ਜੀ ਬਾਕੀ ਮੈਂ ਜਿਹੜੀ ਉੱਥੇ ਵੀਡੀਓਜ਼ ਆਉਂਦੀਆਂ ਨੇ, ਅਪਲੋਡ ਹੋਈਆਂ ਵੀ ਆ, ਉਹਨਾਂ ਨੂੰ ਦੇਖ ਲੈਂਦਾ ਹੁੰਦਾ ਤੇ ਉਹਨਾਂ ਨੂੰ ਦੇਖ ਕੇ ਬਣਾਇਆ ਜੀ ਇਹ।
ਹੂੰ
ਜਿਵੇਂ ਆਹ ਗੁੰਮਟ ਆ, ਇਹਦੀ ਜੇ ਆਪਾਂ ਕੇਰਾਂ ਇਹਨੂੰ ਬਣਾ ਕੇ ਮਿੱਟੀ ਨਾਲ ਇਹਨੂੰ ਸੁਕਾਇਆ ਬਾਅਦ ਚ, ਫਿਰ ਇਹਨੂੰ ਰੇਗ ਮਾਰਨ ਤੋਂ ਸ਼ੇਪ ਦਿੱਤੀ, ਸਫਾਈ ਦਿੱਤੀ, ਫਿਰ ਇਹ ਆਹ ਚੀਜ਼ ਬਣੀ ਆ।
ਹੂੰ ਹੂੰ ਤੇ ਤੁਸੀਂ ਅਕਾਲ ਤਖਤ ਸਾਹਿਬ ਵੀ ਬਣਾ ਰਹੇ ਸੀ, ਹਨਾ?
ਉਹ ਬਣਾ ਰਹੇ ਆ ਜੀ। ਉਹ ਬਾਕੀ ਮਾੜੀ ਜਿਹੀ ਸਮਾਨ ਦੀ ਦਿੱਕਤ ਪੈ ਗਈ ਸੀ, ਇੱਥੇ ਆਪਣੇ ਸਮਾਨ ਨਹੀਂ ਮਿਲਦਾ ਪਿੰਡ, ਸ਼ਹਿਰ ਜਾਣਾ ਪੈਂਦਾ, ਉਹਦੇ ਕਰਕੇ ਸਮਾਨ ਦੀ ਦਿੱਕਤ ਪੈ ਗਈ ਸੀ।
ਅੱਛਾ, ਉਹ ਬਣਾ ਰਹੇ। ਅੱਛਾ।
ਨਹੀਂ ਮੈਂ 4 ਜੂਨ ਤੱਕ ਤਿਆਰ ਕਰ ਦੇਣਾ ਸੀ ਉਹ।
ਹੂੰ ਅੱਛਾ।
ਵੀ ਦੇਖੋ ਵੀ ਕਟਰ ਹੁੰਦਾ ਜਿਹੜਾ, ਸਰਜਰੀ ਕਟਰ ਸੀਗਾ ਮੇਰੇ ਕੋਲੇ, ਕਿਉਂਕਿ ਆਮ ਕਟਰ ਨਾਲ ਆਪਾਂ ਕੱਟਦੇ ਹਾਂ ਜਾਂ ਕਰਦ ਨਾਲ ਕੱਟਦੇ ਹਾਂ, ਉਹ ਚੀਜ਼ ਦੀ ਸਫਾਈ ਨਹੀਂ ਬਣਦੀ, ਅਤੇ ਮੈਨੂੰ ਸਰਜਰੀ ਕਟਰ ਲਿਆਉਣਾ ਪਿਆ ਅਤੇ ਉਹਦੇ ਨਾਲ ਸਫਾਈ ਕੀਤੀ ਆ।
ਹੂੰ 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 ਹੂੰ
ਕੇਰਾਂ ਤਾਂ ਮੇਰੀ ਉਂਗਲ 'ਤੇ ਜੀ ਕੱਟ ਵੀ ਲੱਗ ਗਿਆ ਸੀਗਾ। ਮੈਂ ਇਹ ਬਣਾਉਣਾ ਸੀਗਾ 8 ਬਾਏ 8 ਦਾ, ਅਤੇ ਮੇਰੇ ਨਾ ਜਦੋਂ ਮੈਂ ਸਮਾਨ ਆਹ ਜਿਹੜੀ ਥਰਮਾਕੋਲ ਆ, ਇਹ ਜੋ ਲੈ ਕੇ ਆਇਆ ਮੈਂ ਉੱਥੋਂ, ਇਹ ਰਾਹ 'ਚ ਹਵਾ ਹੋਣ ਕਰਕੇ ਉਹ ਟੁੱਟ ਗਈ ਵਿਚਾਲੋਂ।
ਅੱਛਾ। ਅੱਛਾ। ਅੱਛਾ।
ਹਾਂਜੀ ਬਾਈ, ਤਾਂ ਕਰਕੇ ਛੋਟਾ ਬਣਾ ਗਿਆ, ਨਹੀਂ ਮੈਂ 8 ਬਾਏ 8 ਦਾ 7 ਬਾਏ 7 ਦਾ ਬਣਾਉਣਾ ਸੀ। ਵੀ 11 ਕੁ ਸਾਲ ਦਾ ਸੀਗਾ ਜਦੋਂ ਮੂਸੇਵਾਲੇ ਦੀ ਹਵੇਲੀ ਦਾ ਮਾਡਲ ਤਿਆਰ ਕੀਤਾ ਸੀ।
ਅੱਛਾ, ਫਿਰ?
ਅਤੇ ਫਿਰ ਮੈਂ ਡੋਲ ਹਾਊਸ ਬਣਾਉਂਦਾ, ਫਿਰ ਟਰੈਕਟਰ ਵੀ ਬਣਾਏ ਮੈਂ ਬਹੁਤ, ਅਤੇ ਉਹ ਟਰੈਕਟਰ ਮੈਂ ਹਵੇਲੀ ਨਾਲ ਦੇ ਕੇ ਆਇਆ ਸੀਗਾ ਬਾਈ ਦੇ ਨਾਲ।
ਅੱਛਾ। ਅੱਛਾ, ਸਿੱਧੂ ਮੂਸੇ ਵਾਲੇ ਦੇ।
ਹਾਂਜੀ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਇੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਅੱਜ ਇੱਕ ਨੰਨੇ ਬੱਚੇ ਦੇ ਨਾਲ ਮਿਲਾਉਣ ਲੱਗੇ ਆ। ਬੱਚੇ ਬਹੁਤ ਸਾਰੇ ਜਿਹੜੇ ਮੀਡੀਆ ਤੇ ਘੱਟ ਆਉਂਦੇ ਨੇ, ਕਿਉਂਕਿ ਜਿਹੜੇ ਵੀ ਆਉਂਦੇ ਨੇ ਉਹਨਾਂ 'ਚ ਕੁਝ ਵੱਖਰਾ ਟੈਲੈਂਟ ਹੁੰਦਾ ਹੈ। ਅੱਜ ਇਸ ਬੱਚੇ ਦੇ ਨਾਲ ਮਿਲਾਉਣ ਲੱਗੇ ਆ, ਉਹਦੇ ਹੱਥਾਂ ਦੇ ਵਿੱਚ ਜਾਦੂ ਹੈ, ਕਿਉਂਕਿ ਉਹਦੇ ਹੱਥਾਂ ਦੇ ਦੁਆਰਾ darbarsahib ਤਿਆਰ ਕੀਤਾ ਗਿਆ। ਉਹ ਇੱਕ ਬੱਚੇ ਕੰਨੀਓ ਆਪਣੇ ਘਰ ਦੇ ਵਿੱਚ darbarsahib ਬਣਾਇਆ ਗਿਆ। ਉਸ ਬੱਚੇ ਦੇ ਨਾਲ ਗੱਲਬਾਤ ਕਰਦੇ ਹੋ, ਬੱਚਾ ਸਾਡੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਹੈ।
ਜੀ, ਕਿੰਨੀ ਉਮਰ ਹੈ?
ਮੇਰੀ 16 ਸਾਲ ਉਮਰ ਆਈ।
ਮਨਿੰਦਰ ਜੀ, ਜਿਵੇਂ ਆ ਪਿੱਛੇ ਦੇਖ ਰਹੇ ਆ ਇੱਕ ਮਾਡਲ ਤਿਆਰ ਕੀਤਾ ਹੋਇਆ ਤੁਸੀਂ ਦਰਬਾਰ ਸਾਹਿਬ ਦਾ, ਇਹ ਕਿਵੇਂ ਤਿਆਰ ਕੀਤਾ, ਕਿਵੇਂ ਦਿਮਾਗ 'ਚ ਆਇਆ ਵੀ ਇਹ ਅਸੀਂ ਤਿਆਰ ਕਰੀਏ?
ਹਾਂਜੀ। ਇਹੀ ਪਹਿਲਾਂ ਮੈਂ ਸਿੱਧੂ ਮੂਸੇਵਾਲੇ ਦੀ ਹਵੇਲੀ ਬਣਾਈ ਸੀ ਅਤੇ ਉਹ ਪਿੰਡ ਮੂਸੇ ਦੇ ਕੇ ਆਇਆ ਸੀ।
ਹੂੰ ਹੂੰ
ਫਿਰ ਮੈਂ ਕਿਹਾ ਵੀ 84 ਦੇ ਨੇੜੇ ਆਈ ਜਾਂਦੇ ਆ, ਫਿਰ ਮੈਂ ਦਰਬਾਰ ਸਾਹਿਬ ਦਾ ਮਾਡਲ ਤਿਆਰ ਕੀਤਾ ਜੀ।
ਹੂੰ ਅੱਛਾ, ਇਹ ਤਿਆਰ ਕੀਤਾ। ਮੈਂ ਸੁਣਿਆ ਕਹਿੰਦੇ ਤੁਸੀਂ ਅਕਾਲ ਤਖਤ ਸਾਹਿਬ ਵੀ ਬਣਾ ਰਹੇ ਸੀ, ਹਨਾ?
ਉਹ ਬਣਾ ਰਹੇ ਆ ਜੀ। ਉਹ ਬਾਕੀ ਮਾੜੀ ਜਿਹੀ ਸਮਾਨ ਦੀ ਦਿੱਕਤ ਪੈ ਗਈ ਸੀ, ਇੱਥੇ ਆਪਣੇ ਸਮਾਨ ਨਹੀਂ ਮਿਲਦਾ ਪਿੰਡ, ਸ਼ਹਿਰ ਜਾਣਾ ਪੈਂਦਾ, ਉਹਦੇ ਕਰਕੇ ਸਮਾਨ ਦੀ ਦਿੱਕਤ ਪੈ ਗਈ ਸੀ।
ਅੱਛਾ, ਉਹ ਬਣਾ ਰਹੇ। ਅੱਛਾ।
ਨਹੀਂ ਮੈਂ 4 ਜੂਨ ਤੱਕ ਤਿਆਰ ਕਰ ਦੇਣਾ ਸੀ ਉਹ।
ਹੂੰ ਅੱਛਾ, ਜਿਵੇਂ ਮੈਂ ਇਹ ਦੇਖ ਰਿਹਾ, ਦਰਬਾਰ ਸਾਹਿਬ ਦੇਖ ਰਿਹਾ, ਇਹ ਇੱਧਰਲੇ ਪਾਸੇ ਇੱਕ ਦਰਵਾਜ਼ਾ, ਇੱਕ ਉਧਰਲੇ ਪਾਸੇ, ਉਧਰਲੇ ਪਾਸੇ, ਹਨਾ? ਇਹ ਫਿਰ ਇੰਨਾ ਬਰੀਕੀ ਦੇ ਨਾਲ ਕੰਮ ਕਿਵੇਂ ਕੀਤਾ?
ਇਹ ਜੀ ਬਾਕੀ ਮੈਂ ਜਿਹੜੀ ਉੱਥੇ ਵੀਡੀਓਜ਼ ਆਉਂਦੀਆਂ ਨੇ, ਅਪਲੋਡ ਹੋਈਆਂ ਵੀ ਆ, ਉਹਨਾਂ ਨੂੰ ਦੇਖ ਲੈਂਦਾ ਹੁੰਦਾ ਅਤੇ ਉਹਨਾਂ ਨੂੰ ਦੇਖ ਕੇ ਬਣਾਇਆ ਜੀ ਇਹ।
ਹੂੰ ਅੱਛਾ, ਉਹਨਾਂ ਨੂੰ ਦੇਖ ਕੇ ਬਣਾਇਆ।
ਹਾਂਜੀ।
ਇਹ ਸ਼ੌਕ ਬਚਪਨ ਤੋਂ ਹੀ ਹੈ?
ਹਾਂਜੀ।
ਅੱਛਾ।
ਪਹਿਲਾਂ ਮੈਂ ਘੱਟੋ ਨਾ ਵੀ 11 ਕੁ ਸਾਲ ਦਾ ਸੀਗਾ ਜਦੋਂ ਮੂਸੇਵਾਲੇ ਦੀ ਹਵੇਲੀ ਦਾ ਮਾਡਲ ਤਿਆਰ ਕੀਤਾ ਸੀ।
ਅੱਛਾ, ਫਿਰ?
ਅਤੇ ਫਿਰ ਮੈਂ ਡੋਲ ਹਾਊਸ ਬਣਾਉਂਦਾ, ਫਿਰ ਟਰੈਕਟਰ ਵੀ ਬਣਾਏ ਮੈਂ ਬਹੁਤ, ਤੇ ਉਹ ਟਰੈਕਟਰ ਮੈਂ ਹਵੇਲੀ ਨਾਲ ਦੇ ਕੇ ਆਇਆ ਸੀਗਾ ਬਾਈ ਦੇ ਨਾਲ।
ਅੱਛਾ। ਹੂੰ, ਅੱਛਾ, ਸਿੱਧੂ ਮੂਸੇਵਾਲੇ ਦੇ।
ਹਾਂਜੀ।
ਅੱਛਾ, ਉਹਨਾਂ ਦੇ ਉਦੋਂ ਸੀ ਸਿੱਧੂ ਮੂਸੇਵਾਲਾ ਸਾਹਿਬ ਜਾਂ ਉਹਨਾਂ ਦੇ ਫਾਦਰ ਸਾਹਿਬ ਨੇ ਰਿਸੀਵ ਕੀਤੇ ਉਹ?
ਫਾਦਰ ਸਾਹਿਬ ਨੂੰ ਫੜਾ ਕੇ ਆਈ।
ਅੱਛਾ, ਉਹਨਾਂ ਦੇ ਬਾਪੂ ਜੀ ਨੂੰ, ਬਾਪੂ ਬਲਕਰਨ ਸਿੰਘ ਜੀ ਨੂੰ।
ਹਾਂਜੀ ਹਾਂਜੀ
ਜੀ, ਤਾਂ ਇਹ ਜਿਵੇਂ ਮੈਂ ਦੇਖ ਰਿਹਾ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਇਹਦੇ ਖਿਆਲ ਰੱਖਿਆ ਹੋਇਆ, ਜਿਵੇਂ ਆ ਬਾਰੀਆਂ ਬਣਾਈਆਂ, ਜਿਵੇਂ ਆਹ ਗੁੰਮਤ ਬਣਾਏ ਆ, ਗੋਲ ਕੀਤੇ ਆ, ਇਹ ਫਿਰ ਬਾਰੀਆਂ ਬਣਾਉਣੀਆਂ, ਨਿੱਕੇ ਨਿੱਕੇ ਬਰੀਕੀ ਕੰਮ ਔਖੇ ਨਹੀਂ ਹੋਏ?
ਹਾਂਜੀ। ਬਹੁਤ ਔਖੇ ਹੋਏ ਜੀ।
ਕਿਵੇਂ?
ਔਖਿਆਈ ਬਹੁਤ ਆਉਂਦੀ ਹੈ ਇਹ ਚੀਜ਼ ਕਰਨ 'ਚ, ਸਫਾਈ ਦੇਣ 'ਚ ਬਹੁਤ ਔਖਿਆਈ ਆਉਂਦੀ ਆ।
ਅੱਛਾ, ਕਿਵੇਂ ਸਫਾਈ ਫਿਰ ਕਿਵੇਂ ਦਿੰਦੇ ਹੋ?
ਬਾਕੀ ਜਿਵੇਂ ਆਹ ਗੁੰਮਟ ਆ, ਇਹਦੀ ਜੇ ਆਪਾਂ ਕੇਰਾਂ ਇਹਨੂੰ ਬਣਾ ਕੇ ਮਿੱਟੀ ਨਾਲ ਇਹਨੂੰ ਸੁਕਾਇਆ ਬਾਅਦ 'ਚ, ਫਿਰ ਇਹਨੂੰ ਰੇਗ ਮਾਰਨ ਤੋਂ ਸ਼ੇਪ ਦਿੱਤੀ, ਸਫਾਈ ਦਿੱਤੀ, ਫਿਰ ਇਹ ਆਹ ਚੀਜ਼ ਬਣੀ ਆ।
ਹੂੰ ਹੂੰ। ਅੱਛਾ, ਇਹ
ਇਹ ਗੁਲਾਈ ਦੇਣੀ ਬਹੁਤ ਔਖੀ ਆ।
ਅੱਛਾ, ਆਹ ਕਾਹਦੇ ਆ?
ਇਹ ਜੀ ਮਿੱਟੀ ਦੇ ਆ, ਜਿਹੜੀ ਪੋਚਾ ਹੁੰਦਾ ਤੇ ਅਖਬਾਰਾਂ ਨੂੰ ਮਿਲਾ ਕੇ, ਠੀਕ ਆ, ਉਹਨਾਂ ਨੂੰ ਬਾਲ ਕੇ ਪਹਿਲਾਂ, ਫਿਰ ਗ੍ਰਾਈਂਡਰ 'ਚ ਗ੍ਰਾਈਂਡ ਕਰਕੇ ਫਿਰ ਉਹਨਾਂ ਦਾ ਪੇਸਟ ਤਿਆਰ ਹੋ ਜਾਂਦਾ, ਉਹਦਾ ਬਣਾਇਆ ਜੀ।
ਅੱਛਾ, ਇਹ ਮਿੱਟੀ ਦੇ ਆ। ਹੂੰ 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 ਹੂੰ। ਅੱਛਾ, ਉਹਦਾ ਬਣਾਇਆ ਇਹ।
ਹਾਂਜੀ
ਤੇ ਜਿਹੜਾ ਇਹ ਹੈ, ਇਹ ਸਾਰਾ ਥਰਮਾਕੋਲ ਦਾ ਬਣਾਇਆ।
ਹਾਂਜੀ
ਤੇ ਫਿਰ ਇਹ ਇੱਕ ਆਮ ਘਰ ਦੇ ਬੱਚੇ ਲਈ, ਇੱਕ ਪੇਂਡੂ ਬੱਚੇ ਲਈ ਇਹ ਚੀਜ਼ ਸੋਚਣੀ ਤੇ ਇਹ ਚੀਜ਼ ਕਰਨੀ ਕਿੰਨੀ ਕੁ ਸੌਖੀ ਸੀ?
ਹਾਂਜੀ ਹਾਂਜੀ। ਸੌਖੀ ਤਾਂ ਹੀ, ਬਾਕੀ ਮੈਂ ਤੁਹਾਨੂੰ ਦੱਸਿਆ ਮੂਸਲ ਦੀ ਹਵੇਲੀ ਤਿਆਰ ਕੀਤੀ ਸੀ ਵੀ ਉਹਦੇ 'ਚ ਵੀ ਬਹੁਤ ਬਰੀਕੀ ਕੰਮ ਸੀਗਾ ਜੀ।
ਹੂੰ। ਅੱਛਾ, ਇਹਦੀ ਗੱਲ ਕਰੀਏ ਜਿਵੇਂ ਹੁਣ ਕੀ ਕੀ ਔਖਿਆਈਆਂ, ਕੀ ਕੀ ਆਈਆਂ, ਦਿੱਕਤਾਂ ਕੀ ਕੀ ਆਈਆਂ?
ਔਖਿਆਈਆਂ ਜੀ ਜਿਵੇਂ ਵੀ ਦੇਖੋ ਵੀ ਕਟਰ ਹੁੰਦਾ ਜਿਹੜਾ, ਸਰਜਰੀ ਕਟਰ ਸੀਗਾ ਮੇਰੇ ਕੋਲੇ, ਕਿਉਂਕਿ ਆਮ ਕਟਰ ਨਾਲ ਆਪਾਂ ਕੱਟਦੇ ਹਾਂ ਜਾਂ ਕਰਦ ਨਾਲ ਕੱਟਦੇ ਹਾਂ, ਉਹ ਚੀਜ਼ ਦੀ ਸਫਾਈ ਨਹੀਂ ਬਣਦੀ, ਤੇ ਮੈਨੂੰ ਸਰਜਰੀ ਕਟਰ ਲਿਆਉਣਾ ਪਿਆ।
ਹੂੰ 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 ਹੂੰ।
ਜਿਵੇਂ ਸਰਜਰੀ ਕਟਰ ਵੀ ਮੇਰੇ ਹੱਥ 'ਤੇ ਲੱਗ ਗਿਆ, ਉਂਗਲ ਵੱਢੀ ਗਈ ਸੀ ਬਾਈ ਉਹਦੇ ਨਾਲ।
ਅੱਛਾ, ਤੇ ਫਿਰ ਉਦੋਂ ਜੀ ਨਹੀਂ ਕੀਤਾ ਛੱਡ ਦਿਆਂ?
ਹਾਂਜੀ ਬਾਈ। ਨਹੀਂ ਜੀ, ਮੈਂ ਕਿਹਾ ਵੀ ਪਹਿਲਾਂ ਤਾਂ ਮੇਰੇ ਘਰ ਦੇ ਤਾਂ ਕਹਿੰਦੇ ਸੀ ਵੀ ਰਹਿਣ ਦੇ, ਵੀ ਕਈ ਵਾਰ ਵੱਧ ਨਾ ਨੁਕਸਾਨ ਹੋ ਜੇ, ਜਿਵੇਂ ਪਹਿਲਾਂ ਉਂਗਲ ਵੱਢੀ ਗਈ ਵੀ ਰਹਿਣ ਦੇ। ਫਿਰ ਮੈਂ ਕਿਹਾ ਵੀ ਮੈਂ ਪਹਿਲਾਂ ਤਾਂ ਛੱਡ ਗਿਆ ਸੀ ਆਸ ਵੀ ਰਹਿਣ ਦੇਣਾ। ਫਿਰ ਮੈਂ 7-8 ਦਿਨਾਂ ਬਾਅਦ ਮੇਰੀ ਉਂਗਲ ਨੂੰ ਥੋੜ੍ਹਾ ਆਰਾਮ ਆਇਆ। ਫਿਰ ਮੈਂ ਕਿਹਾ ਨਹੀਂ, ਜਿਵੇਂ ਚੈਲੰਜ ਕੀਤਾ ਤਾਂ ਪੂਰਾ ਕਰੂੰਗਾ ਹੀ।
ਅੱਛਾ, ਫੇਰ ਲੱਗ ਗਏ ਫਿਰ ਹੈ।
ਹਾਂਜੀ
ਅੱਛਾ, ਤੇ ਫਿਰ ਜਿਵੇਂ ਤੁਸੀਂ ਦੱਸਿਆ ਤੁਸੀਂ ਇੱਕ ਪਿੰਡ ਚੋਂ ਆ, ਇਹ ਫਿਰ ਸਮਾਨ ਕਿੱਥੋਂ ਲੈ ਕੇ ਆਉਂਦਾ? ਕਿਉਂਕਿ ਪਿੰਡਾਂ ਵਾਲਿਆਂ ਵਾਸਤੇ ਤਾਂ ਵੈਸੇ ਹੀ ਇਹ ਚੀਜ਼ ਔਖੀ ਹੁੰਦੀ ਹੈ।
ਹਾਂਜੀ। ਇਹ ਮੈਂ ਸ਼ਹਿਰੋਂ ਲੈ ਕੇ ਆਉਂਦਾ ਸੀ।
ਅੱਛਾ
ਕਈ ਵਾਰ ਜੇ ਬਾਪੂ ਦਾ ਗੇੜਾ ਲੱਗ ਜਾਂਦਾ ਸੀ ਤਾਂ ਉਹਨੂੰ ਕਹਿ ਦਿੰਦਾ ਸੀ ਵੀ ਸਮਾਨ ਲਿਆ ਦੀ, ਨਹੀਂ ਮੈਨੂੰ ਸ਼ਹਿਰ ਜਾਣਾ ਪੈਂਦਾ ਸੀ ਸਮਾਨ ਲਿਆਉਣ ਲਈ ਬਾਈ।
ਅੱਛਾ ਅੱਛਾ, ਘਰ ਦੇ ਸਪੋਰਟ ਕਰਦੇ ਸੀ ਇਸ ਕੰਮ ਲਈ?
ਹਾਂਜੀ, ਕਰਦੇ ਆ ਜੀ।
ਅੱਛਾ, ਠੀਕ ਹੈ। ਤੇ ਫਿਰ ਇਹ ਜਿਵੇਂ ਤੁਸੀਂ ਬਣਾਇਆ, ਫਿਰ ਇਹਨੂੰ ਚੀਜ਼ ਨੂੰ ਜੋੜਿਆ ਵੀ ਆ ਹਨਾ, ਆਪਾਂ ਇਕੱਲੇ ਇਕੱਲੇ ਪਾਰਟ ਜਿਵੇਂ ਜੋੜੇ ਆ, ਇਹ ਫਿਰ?
ਹਾਂਜੀ। ਸਾਰਿਆਂ ਨਾਲੋਂ ਵੱਧ ਔਖਾ ਜੋੜਨਾ ਤੇ ਕੱਟਣਾ ਹੀ ਹੁੰਦਾ ਜੀ।
ਅੱਛਾ, ਠੀਕ ਹੈ।
ਹਾਂਜੀ। ਬਾਕੀ ਪਹਿਲਾਂ ਤਾਂ ਮੈਂ ਇਹ ਬਣਾਉਣਾ ਸੀਗਾ 8x8 ਦਾ, ਤੇ ਮੇਰੇ ਨਾ ਜਦੋਂ ਮੈਂ ਸਮਾਨ ਆਹ ਜਿਹੜੀ ਥਰਮਾਕੋਲ ਆ ਇਹ ਜੋ ਲੈ ਕੇ ਆਇਆ ਮੈਂ ਉੱਥੋਂ, ਇਹ ਰਾਹ 'ਚ ਹਵਾ ਹੋਣ ਕਰਕੇ ਉਹ ਟੁੱਟ ਗਈ ਵਿਚਾਲੋਂ।
ਅੱਛਾ ਅੱਛਾ ਅੱਛਾ।
ਹਾਂਜੀ ਬਾਈ, ਤਾਂ ਕਰਕੇ ਛੋਟਾ ਬਣਾ ਕੇ, ਨਹੀਂ ਮੈਂ 8x8 ਦਾ 7x7 ਦਾ ਬਣਾਉਣਾ ਸੀ।
ਹੂੰ। ਅੱਛਾ।
ਹਾਂਜੀ ਬਾਈ।
ਹੂੰ।
ਹੁਣ ਜਿਵੇਂ ਅਕਾਲ ਤਖਤ ਸਾਹਿਬ ਬਣਾ ਰਿਹਾ ਅੱਗੇ, ਉਹ ਬਣਾਉਂਗਾ ਮੈਂ ਕਾਫੀ 5x5 6x6 ਦਾ ਬਣਾਉਂਗਾ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਇਹਨੂੰ ਜੋੜਨਾ ਕਿੰਨਾ, ਜਿਵੇਂ ਤੁਸੀਂ ਦੱਸਿਆ ਸਭ ਤੋਂ ਵੱਡਾ ਚੈਲੰਜ ਸੀ ਕੱਟਣਾ, ਜਿਹਦੇ ਵਿੱਚ ਥੋੜੀ ਜਿਹੀ ਸੱਟ ਵੀ ਲੱਗ ਜਾਂਦੀ ਹੈ ਹਨਾ, ਤੇ ਇਹਦੇ ਪਿੱਛੇ ਝਿੜਕਾਂ ਕਿੰਨੀਆਂ ਕੁ ਪੈਂਦੀਆਂ ਸੀ?
ਕੱਟਣਾ, ਹਾਂਜੀ, ਲੱਗ ਜਾਂਦੀ ਹੈ ਜੀ।
ਕਿਉਂਕਿ ਤੁਸੀਂ ਸਕੂਲ 'ਚ ਪੜ੍ਹਦੇ ਹੋ, ਸਕੂਲ 'ਚ ਕੰਮ ਵੀ ਪੂਰਾ ਕਰਨਾ ਹੋਊਗਾ, ਕਿੰਨੀਆਂ ਕੁ ਝਿੜਕਾਂ ਪੈਂਦੀਆਂ ਸੀ?
ਹਾਂਜੀ। ਸਕੂਲ 'ਚ ਵੀ ਬਾਈ ਹੋਮਵਰਕ ਵੀ ਕਰਨਾ ਹੁੰਦਾ ਘਰੇ।
ਫਿਰ ਕਿੰਨੀਆਂ ਕੁ ਝਿੜਕਾਂ ਪੈਂਦੀਆਂ ਸੀ?
ਬਾਅਦ 'ਚ ਸਕੂਲ ਵਾਲੇ ਕਹਿੰਦੇ ਸੀ ਵੀ ਫਿਰ ਇਹ ਮੈਂ ਰਾਤ ਨੂੰ ਵੀ ਬਹੁਤ ਕੰਮ ਕਰਦਾ ਸੀ ਬਾਈ, ਇੱਥੇ 12-12 ਵਜੇ ਤੱਕ ਲੱਗਿਆ ਰਹਿੰਦਾ ਸੀ।
ਅੱਛਾ, ਫਿਰ ਤੇ
ਹਾਂਜੀ। ਤੇ ਫਿਰ ਮੈਂ ਹੋਮਵਰਕ ਵੀ ਕਰਨਾ ਹੁੰਦਾ ਸਕੂਲ ਦਾ, ਉਹ ਪੂਰਾ ਕਰਦਾ ਸੀ, ਫਿਰ ਮੈਂ ਲੱਗਦਾ ਸੀ।
ਅੱਛਾ ਅੱਛਾ, ਜਿਵੇਂ ਤੁਹਾਡੇ ਮਾਤਾ ਜੀ ਦੱਸਦੇ ਸੀ ਵੀ ਤੁਸੀਂ ਰੋਟੀ ਵੀ ਚਾਹ ਵੀ ਉਵੇਂ ਹੀ ਛੱਡ ਦਿੰਦੇ ਸੀ ਹਨਾ?
ਹਾਂਜੀ, ਕਈ ਵਾਰ ਤੋਂ ਵੀ ਪਈ ਪਈ ਠੰਡੀ ਹੋ ਜਾਂਦੀ ਸੀ, ਵਿੱਚ ਕੰਮ 'ਚ ਇੰਨਾ ਰੁੱਝਿਆ ਜਾਂਦਾ ਸੀ।
ਅੱਛਾ, ਗਾਲਾਂ ਕਿੰਨੀਆਂ ਕੁ ਪੈਂਦੀਆਂ ਸੀ ਇਹਦੇ ਵਿੱਚ?
ਹਾਂਜੀ। ਗਾਲਾਂ ਬਹੁਤ ਪੈਂਦੀਆਂ ਸੀ, ਵੀ ਬਾਹਰ ਵੀ ਕਹਿ ਦਿੰਦੇ ਸੀ ਵੀ ਕੀ ਤੂੰ ਇਹ ਬਣਾਈ ਜਾਂਦਾ, ਵੀ ਕੋਈ ਹੋਰ ਕੰਮ ਕਰ ਲਾ।
ਹੈਂ? ਹਾਂ। ਹੂੰ
ਪਰ ਮੈਂ ਕਿਹਾ ਵੀ ਨਹੀਂ, ਕਈ ਵਾਰ ਸ਼ੌਂਕ ਵੀ ਕਿੱਤਾ ਬਣ ਜਾਂਦਾ ਹੁੰਦਾ।
ਹੂੰ ਤੁਹਾਡੇ ਲਈ ਬਾਕੀ ਇਹ ਚੀਜ਼ ਬਹੁਤ ਵੱਡੀ ਸੀ ਹਨਾ?
ਹਾਂਜੀ।
Darbarsahib ਇੱਕ ਬਹੁਤ ਵੱਡੀ ਚੀਜ਼ ਸੀ ਇਹ ਬਣਾਉਣੀ ਹਨਾ?
ਹਾਂਜੀ। ਹਾਂਜੀ।
ਤੇ ਹੋਰ ਕੀ ਕੀ ਚੈਲੰਜ ਆਏ, ਹੋਰ ਕੀ ਕੀ ਚੀਜ਼ ਝੱਲਣਾ ਪਿਆ ਇਹਨੂੰ ਬਣਾਉਣ ਲੱਗੇ?
ਹੋਰ ਜੀ ਬਾਕੀ ਮੇਰੇ ਅੱਖ 'ਚ ਫੈਵੀਕੁੱਕ ਪੈ ਗਿਆ ਸੀ ਕਿਰਾਂ।
ਫੈਵੀਕੁੱਕ ਕਿਵੇਂ ਪੈ ਗਿਆ?
ਉਹ ਜੀ ਮੈਂ ਇੱਕ ਹੱਥ ਨਾਲ ਵੀਡੀਓ ਬਣਾਉਂਦਾ ਸੀ ਤੇ ਮੈਂ ਜੋ ਢੱਕਣ ਖੋਲ੍ਹਣ ਲੱਗਿਆ ਉਹਦਾ, ਉਹ ਤੌਕਾ ਮੇਰੇ ਅੱਖ 'ਚ ਵੱਜਿਆ ਤੇ ਮੈਂ ਮਾੜਾ ਜਿਹਾ ਚੀਕ ਮਾਰੀ ਤੇ ਮੇਰੀ ਮੰਮੀ ਆਈ, ਫਿਰ ਉਹਨੇ ਅੱਖਾਂ 'ਚ ਪਾਣੀ ਮਾਰੇ।
ਹੂੰ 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 ਹੂੰ
ਫਿਰ ਮੈਂ ਡਾਕਟਰ ਨੂੰ ਦਿਖਾ ਕੇ ਆਇਆ, ਉਹ ਕਹਿੰਦਾ ਕੋਈ ਨਾ, ਕਹਿੰਦਾ ਵੀ ਅੱਖਾਂ 'ਚ ਪਾਣੀ ਮਾਰ ਲਿਆ ਤਾਂ ਠੀਕ ਹੈ, ਕਹਿੰਦਾ ਨਹੀਂ ਕੰਮ ਵੱਧ ਜਾਣਾ ਸੀ।
ਉਦੋਂ ਇਹ ਨਹੀਂ ਲੱਗਿਆ ਜਦੋਂ ਜਿਵੇਂ ਤੁਸੀਂ ਦੱਸਿਆ ਉਂਗਲ ਵੱਢੀ ਗਈ ਜਾਂ ਅੱਖਾਂ 'ਚ ਫੈਵੀਕਵਿਕ ਪੈ ਗਿਆ, ਮੈਂ ਛੱਡ ਦਿਆਂ?
ਬਹੁਤ ਵਾਰੀ ਆਇਆ ਸੀ ਜੀ ਮਨ 'ਚ ਵੀ ਛੱਡਦਾ, ਪਰ ਫਿਰ ਮੈਂ ਕੇਰਾਂ ਤਾਂ ਰਿੱਗੀ ਢਾਲ ਦਿੰਦਾ ਸੀ, ਫਿਰ ਮੈਂ ਕਹਿੰਦਾ ਸੀ ਨਹੀਂ ਵੀ ਕਰਕੇ ਹੀ ਛੱਡਦਾ ਤਿਆਰ ਇਹਨੂੰ।
ਹੂੰ ਹੂੰ ਅੱਛਾ, ਵੈਸੇ ਜੇ ਤੁਸੀਂ ਬਣਾਇਆ ਦਰਬਾਰ ਸਾਹਿਬ, ਜਿਵੇਂ ਤੁਹਾਨੂੰ ਪੁੱਛਾਂ ਵੀ ਦਰਬਾਰ ਸਾਹਿਬ ਉਹ ਕਿਹਨਾਂ ਨੇ ਬਣਾਇਆ ਜਾਂ ਕਿਹਨਾਂ ਨੇ ਉਹਦੀ ਨੀਂਹ ਰੱਖੀ, ਉਹਦੇ ਬਾਰੇ ਪਤਾ ਤੁਹਾਨੂੰ?
ਹਾਂਜੀ। ਨਹੀਂ ਜੀ, ਉਹਦੀ ਸਾਈਂ ਮੀਆਂ ਮੀਰ ਜੀ ਨੇ ਰੱਖੀ ਸੀ।
ਅੱਛਾ, ਜਦੋਂ ਇਹਨੂੰ ਤਿਆਰ ਕੀਤਾ, ਤੁਹਾਡੇ ਮੰਮੀ ਡੈਡੀ ਦੱਸਦੇ ਆ ਵੀ ਤੁਸੀਂ ਇਹਨੂੰ ਸਕੂਲ 'ਚ ਲੈ ਕੇ ਗਏ, ਉਦੋਂ ਕਿਵੇਂ ਰਿਸਪੌਂਸ ਸੀ ਸਕੂਲ ਦਾ?
ਹਾਂਜੀ। ਹਾਂਜੀ। ਉਦੋਂ ਹੀ ਮੈਂ ਤਾਂ ਵੈਸੇ ਗਿਆ ਨਹੀਂ ਸੀਗਾ, ਤੇ ਵੀ ਉੱਥੇ ਬਲਕਾਰ ਸਿੱਧੂ ਆਇਆ ਸੀ, ਮੈਂ ਤਾਂ ਬੱਚਿਆਂ ਨੂੰ ਸੁਣਿਆ ਵੀ ਉੱਥੇ ਦਿਖਾਇਆ ਨਹੀਂ ਗਿਆ ਸੀ, ਵੀ ਅੰਦਰ ਹੀ ਪਿਆ ਰਿਹਾ, ਵੀ ਉੱਥੇ ਫਾਇਦਾ ਨਹੀਂ ਹੋਇਆ ਕੋਈ ਲਗਾਏ ਦਾ।
ਅੱਛਾ ਅੱਛਾ। ਹੂੰ ਫਾਇਦਾ ਨਹੀਂ ਹੋਇਆ ਲਗਾਏ ਦਾ ਜੀ।
ਨਹੀਂ ਜੀ।
ਤੁਸੀਂ ਆਪ ਲੈ ਗਏ ਸੀ ਜਾਂ ਕੌਣ ਲੈ ਕੇ ਗਿਆ ਸੀ ਇਹਨੂੰ?
ਨਹੀਂ, ਫੜਾ ਕੇ ਤਾਂ ਮੈਂ ਆਇਆ ਸੀ, ਮੈਨੂੰ ਘਰੇ ਕੰਮ ਹੋਣ ਕਰਕੇ ਵੀ ਮੈਂ ਉੱਥੇ ਜਾ ਨਹੀਂ ਪਾਇਆ ਜੀ।
ਅੱਛਾ।
ਹਾਂਜੀ।
ਹੂੰ ਤੇ ਇਹ ਜਿਵੇਂ ਸਕੂਲ ਦੇ ਵਿੱਚ ਉਹ ਬਣਾਇਆ, ਫਿਰ ਟੀਚਰ ਸੀ ਜਿਹੜੇ, ਉਹਨਾਂ ਨੇ ਕਿੰਨੀ ਕੁ ਸਲਾਹਤਾ ਕੀਤੀ ਫਿਰ?
ਹਾਂਜੀ। ਟੀਚਰ ਤਾਂ ਕਹਿੰਦੇ ਸੀ ਬਹੁਤ ਵਧੀਆ ਬਣਾਇਆ।
ਅੱਛਾ, ਫਿਰ?
ਹਾਂਜੀ। ਵੀ ਟੀਚਰ ਤਾਂ ਮੇਰੇ ਚੈਨਲ ਨੂੰ ਲੱਗ ਸਬਸਕ੍ਰਾਈਬ ਵੀ ਕਰਦੇ ਆ, ਦੁਬਾਰੇ ਬਣਾਈ ਆ।
ਅੱਛਾ, ਕੋਈ ਗੱਲ ਨਹੀਂ, ਚੱਲੀ ਜਾਂਦੇ ਜੀ। ਅੱਛਾ, ਉਹ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਆ।
ਹਾਂਜੀ।
ਅੱਛਾ, ਉਸ ਤੋਂ ਬਾਅਦ ਜਿਵੇਂ ਆਪਣਾ ਵੀ ਉਦੋਂ ਤਾਂ ਤੁਹਾਨੂੰ ਸਲਾਹਤਾ ਮਿਲੀ, ਉਦੋਂ ਪਹਿਲਾਂ ਸਕੂਲ ਦੇ ਵਿੱਚੋਂ ਝਿੜਕਾਂ ਪੈਂਦੀਆਂ ਸੀ?
ਹਾਂਜੀ। ਪੈਂਦੀਆਂ ਸੀ ਜੀ। ਕਈ ਵਾਰ ਕੰਮ ਨਹੀਂ ਸੀ ਪੂਰਾ ਹੁੰਦਾ ਤਾਂ ਵੀ ਇਹਦੇ ਲਈ ਵੀ ਜਾਂ ਹੋਰ ਮੋਡਲ ਲਈ ਵੀ ਕੰਮ ਕਰਨਾ ਹੁੰਦਾ ਸੀ।
ਕੀ ਕਹਿੰਦੇ ਸੀ? ਹੂੰ ਹੂੰ
ਫਿਰ ਜਿਵੇਂ ਇਹਦੀ ਬਰੀਕੀ ਕਟਿੰਗ ਕਰਕੇ ਇਹ ਖਿੱਲਰ ਜਾਂਦੇ ਹੁੰਦੇ ਆ, ਇਹ ਜਿਹੜੀ ਗੁੱਤ ਹੀ ਖਿੱਲਰ ਜਾਂਦੀ ਹੈ, ਘਰੋਂ ਵੀ ਬਹੁਤ ਗਾਲਾਂ ਪੈਂਦੀਆਂ ਸੀ ਜੀ।
ਹੂੰ ਅੱਛਾ ਅੱਛਾ, ਘਰੋਂ ਕੀ ਕਹਿੰਦੇ ਸੀ ਘਰਦੇ?
ਹਾਂਜੀ। ਵੀ ਘਰ ਦੇ ਕਹਿੰਦੇ ਸੀ ਖਿਲਾਰੀ ਜਾਂਦਾ ਰਹਿਣਾ, ਵੀ ਜਾਂ ਤਾਂ ਆਪੇ ਝਾੜੂ ਮਾਰ, ਤੇ ਵੀ ਫਿਰ ਵੀ ਇਹ ਖਿੱਲਰ ਜਾਂਦਾ ਹੁੰਦਾ ਸੀ ਜੀ।
ਹੂੰ ਹੂੰ ਅੱਛਾ, ਹਾਂ, ਖਿੱਲਰ ਜਾਂਦਾ ਹੁੰਦਾ ਸੀ ਜੀ। ਮਨਿੰਦਰ, ਹੋਰ ਜਿਵੇਂ ਪਹਿਲਾਂ ਵੀ ਪੁੱਛਿਆ ਮੈਂ, ਹੋਰ ਇਸ ਤੋਂ ਇਲਾਵਾ ਹੁਣ ਕੀ ਅੱਗੇ ਕੀ ਪ੍ਰੋਜੈਕਟ ਬਣਾਉਣਾ ਚਾਹੁੰਦੇ ਹੋ ਉਸ ਤੋਂ ਬਾਅਦ?
ਅੱਗੇ ਅਕਾਲ ਸ਼੍ਰੀ ਤਖਤ ਸਾਹਿਬ ਬਣਾਵਾਂਗੇ।
ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਹਾਲੇ ਕੋਈ ਪਲਾਨ ਹੈ ਨਹੀਂ ਗਾ।
ਹੂੰ ਠੀਕ ਹੈ ਜੀ, ਠੀਕ ਹੈ ਮਨਿੰਦਰ, ਬਹੁਤ ਬਹੁਤ ਸ਼ੁਕਰੀਆ।
ਬਾਕੀ ਦੇਖ ਲਾਂਗੇ, ਬਣਾ ਲਾਂਗੇ ਜੀ। ਹਾਂਜੀ,
ਇਸੇ ਤਰ੍ਹਾਂ ਹੀ ਕੰਮ ਕਰਦੇ ਰਹੋ, ਇਸੇ ਤਰ੍ਹਾਂ ਹੀ ਆਪਣੇ ਹੱਥ ਦੀ ਕਲਾ ਦਿਖਾਉਂਦੇ ਰਹੋ। ਵਾਹਿਗੁਰੂ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ, ਇਹੀ ਅਰਦਾਸ ਹੈ ਸਾਡੀ।
ਧੰਨਵਾਦ ਜੀ।
ਇਹਦੇ ਵਿੱਚ ਕੀ ਕਹਿਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ?
ਅੰਤ ਦੇ ਵਿੱਚ ਕਹਿੰਦੇ, ਜੇਕਰ ਚੰਗਾ ਲੱਗਿਆ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹੂੰ
ਤੇ ਜੇਕਰ ਤੁਸੀਂ ਹੋਰ ਰੀਲਾਂ ਨੂੰ ਬਹੁਤ ਸ਼ੇਅਰ ਕਰਦੇ ਆ, ਗਾਣਿਆਂ ਨੂੰ ਬਹੁਤ ਸ਼ੇਅਰ ਕਰਦੇ ਆ, ਮੈਂ ਵੀਡੀਓ ਪਾਉਂਦਾ, ਮੇਰੀ ਵੀਡੀਓ ਨੂੰ ਬਹੁਤ ਘੱਟ ਸ਼ੇਅਰ ਆਉਂਦੇ ਆ।
ਹੂੰ ਹੂੰ ਅੱਛਾ।
ਤੇ ਜੇਕਰ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।
ਜੀ, ਸ਼ੁਕਰੀਆ ਮਨਿੰਦਰ ਬਹੁਤ ਬਹੁਤ। ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਇਹ ਬੱਚੇ ਦੀ ਕਲਾ ਤੁਹਾਨੂੰ ਕਿਵੇਂ ਦੀ ਲੱਗੀ? ਇਸ ਬੱਚੇ ਲਈ ਇੱਕ ਲਾਈਕ ਜ਼ਰੂਰ ਕਰਿਓ ਜੀ। ਇਸ ਬੱਚੇ ਨੇ ਵੀ ਬੜੇ ਭਾਵੁਕ ਸ਼ਬਦਾਂ 'ਚ ਕਿਹਾ, ਤੁਸੀਂ ਰੀਲਾਂ ਬਹੁਤ ਸ਼ੇਅਰ ਕਰਦੇ ਹੋ, ਗਾਣੇ ਬਹੁਤ ਸ਼ੇਅਰ ਕਰਦੇ ਹੋ, ਹੋਰ ਵੀ ਕੁਝ ਵੀ ਆਉਂਦਾ, ਮੈਂ ਉਹਨਾਂ ਚੀਜ਼ਾਂ ਦਾ ਜ਼ਿਕਰ ਨਹੀਂ ਕਰੂੰਗਾ ਇੱਥੇ, ਨਾ ਹੀ ਜ਼ਿਕਰਯੋਗ ਨੇ ਉਹ। ਬਹੁਤ ਕੁਝ ਸ਼ੇਅਰ ਕਰਦੇ ਹੋ ਇੱਧਰ ਉੱਧਰ, ਪਰ ਇਸ ਬੱਚੇ ਦੀ ਕਲਾ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਸ ਬੱਚੇ ਦਾ ਹੌਸਲਾ ਇਸੇ ਤਰ੍ਹਾਂ ਬਰਕਰਾਰ ਰਹੇ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ, ਫਿਰ ਮਿਲਾਂਗਾ ਇੱਕ ਨਵੀਂ interview ਦੇ ਵਿੱਚ ਬਲਰਾਜ ਦੇ ਨਾਲ। ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।